ਚੌਂਕ ਤੇ ਜਗ ਗਈ ਖਤਰੇ ਦੀ ਬੱਤੀ ਲਾਲ ਦੋਸਤੋ। ਆ ਚੰਡੀਗੜ੍ਹ ਚੌਂਕ ਤੇ ਜਗ ਗਈ ਖਤਰੇ ਦੀ ਬੱਤੀ ਲਾਲ ਦੋਸਤੋ। ਇੱਕ ਰਾਤ ਤੇ ਚੋਰ ਹੋ ਜਾਂਦੇ ਨੇ ਮਾਲਾ ਮਾਲ ਦੋਸਤੋ, ਇੱਕ ਰਾਤ ਤੇ ਚੋਰ ਹੋ ਜਾਂਦੇ ਨੇ ਮਾਲਾ ਮਾਲ ਦੋਸਤੋ। ਸੱਚੀਓ ਨਵੇਂ ਸ਼ਹਿਰ ਦਾ ਬਹੁਤ ਬੁਰਾ ਹੈ ਹਾਲ ਦੋਸਤੋ, ਨਵੇਂ ਸ਼ਹਿਰ ਦਾ ਕੁਝ ਵੀ ਨਹੀਂ ਰਿਹਾ ਏ ਹਾਲ ਦੋਸਤੋ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂਸ਼ਹਿਰ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਤੁਸੀਂ ਸ਼ੇਅਰ ਤੋਂ ਨਜ਼ਰ ਆ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਚੰਡੀਗੜ੍ਹ ਚੌਂਕ 'ਚ ਮੌਜੂਦ ਆ, ਐਡਵਰਟਾਈਜ਼ਮੈਂਟ ਠੋਕ ਕੇ ਹੋਈ ਹੋਈ ਹੈ, ਲੇਕਿਨ ਉਹਦੇ ਬਿਲਕੁਲ ਸਾਹਮਣੇ Kumar bakery ਹੈ, ਪੁਰਾਣੀ Kumar bakery ਹੈ। ਔਰ ਇੱਥੇ ਜਿਹੜੀ ਕੱਲ ਰਾਤੀ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਔਰ ਜਿਹੜੀ ਖਾਸ ਗੱਲ ਹੈ ਮੈਂ ਤੁਹਾਨੂੰ ਸਮਝਾਉਣਾ ਚਾਹੁੰਦਾ, ਇੱਕ ਤਾਂ ਚੰਡੀਗੜ੍ਹ ਚੌਂਕ ਜਿਹੜਾ ਹਮੇਸ਼ਾ ਚੱਲਦਾ ਰਹਿੰਦਾ ਔਰ ਇੱਥੇ ਬੱਤੀਆਂ ਹੋਰ ਤਾਂ ਕੋਈ ਨਹੀਂ ਜਗੀਆਂ, ਲੇਕਿਨ ਖਤਰੇ ਦੀ ਬੱਤੀ ਜਗ ਗਈ। ਦੂਜੀ ਗੱਲ ਬਿਲਕੁਲ ਮੇਰੇ ਸਾਹਮਣੇ ਦਿਖਾਈ ਜਰਾ, ਜੇ ਇੱਕ ਅੱਖ ਬੰਦ ਕਰਕੇ ਵੀ ਦੇਖੋ ਤਾਂ ਜਿਹੜਾ ਥਾਣਾ ਆ ਉਹ ਬਿਲਕੁਲ ਨਜ਼ਰ ਆਉਂਦਾ। ਇੱਕ ਅੱਖ ਬੰਦ ਕਰਕੇ ਵੀ ਦੇਖੋਗੇ ਤਾਂ ਥਾਣਾ ਸਿੱਧਾ ਮੱਥੇ 'ਚ ਵੱਜਦਾ। ਪਰ ਇੱਥੇ ਦੱਸਿਆ ਜਾ ਰਿਹਾ ਕਿ ਤੜਕੇ ਦੀ ਚੋਰੀ ਹੋਈ ਆ, ਲੇਕਿਨ ਹਾਲੇ ਤੱਕ ਕੋਈ ਨਹੀਂ ਪਹੁੰਚਿਆ। ਇਹ ਕਹਿੰਦੇ ਪੁਲਿਸ ਤੱਕ ਅਸੀਂ ਖਬਰ ਪਹੁੰਚਾ ਦਿੱਤੀ। ਖਬਰ ਤਾਂ ਵੈਸੇ ਹੀ ਪਹੁੰਚ ਜਾਂਦੀ ਹੈ, ਸਾਨੂੰ ਸਵੇਰ ਦੇ ਤਕਰੀਬਨ ਦਸ ਕਾਲ ਕਾਲਾਂ ਆ ਗਈਆਂ। ਤਾਂ ਕਹਿੰਦੇ ਹਾਲੇ ਤੱਕ ਥਾਣੇ 'ਚੋਂ ਕਿਸੇ ਨੇ ਆਉਣਾ ਜ਼ਰੂਰੀ ਨਹੀਂ ਸਮਝਿਆ। ਔਰ ਜਿਹੜੀ ਉਸ ਤੋਂ ਵੀ ਵੱਡੀ ਗੱਲ ਹੈ ਕਿ High Profile ਚੋਰ ਆਉਂਦੇ ਆ। ਔਰ ਨਾਲ ਦੀ ਨਾਲ ਇਹ ਵੀ ਦੱਸ ਦੇਵਾਂ ਕਿ ਆਹ ਦਿਖਾਈ ਜਿੱਥੇ ਮੁਲਾਜ਼ਮ ਸਾਹਿਬ ਖੜੇ ਆ, ਸ਼ਾਮ ਨੂੰ ਕਹਿੰਦੇ ਇੱਥੋਂ ਜਿਹੜੀ ਚਰਚਾ, ਇੱਥੋਂ ਕਹਿੰਦੇ ਰੂਟ ਤਿਆਰ ਕੀਤੇ ਜਾਂਦੇ ਆ ਕਿ ਕਿਹੜੇ ਪਾਸੇ ਪੈਟਰੋਲਿੰਗ ਹੋਣੀ ਆ। ਔਰ ਜਿੱਥੋਂ ਰੂਟ ਤਿਆਰ ਕੀਤੇ ਜਾਂਦੇ ਉਹਦੇ ਬਿਲਕੁਲ ਸਾਹਮਣੇ ਆਈ ਜਰਾ, ਆਹ ਬਿਲਕੁਲ ਸਾਹਮਣੇ ਸ਼ਟਰ, ਇਹਨੂੰ ਕਹਿੰਦੇ ਤੋੜਿਆ ਜਾਂਦਾ। ਤੇ ਆਹ ਜਿਹੜਾ ਦਰਵਾਜ਼ਾ ਹੈ, ਅਗਲੇ ਬਹੁਤੀ ਟੈਨਸ਼ਨ ਨਹੀਂ ਲੈਂਦੇ ਕਿ ਦਰਵਾਜ਼ਾ ਤੋੜਨਾ ਹੈ, ਅਗਲੇ ਖੋਲ ਕੇ ਇਹਨੂੰ ਰੱਖ ਦਿੰਦੇ ਆ। ਪੂਰੀ ਤਿਆਰੀ ਨਾਲ ਪੂਰੇ ਐਕਸਪਰਟ ਬੰਦੇ ਆਉਂਦੇ ਆ, ਗੱਡੀ 'ਚ ਆਉਂਦੇ ਆ। ਦਰਵਾਜ਼ੇ ਨੂੰ ਦੇਖੋ ਕਿਵੇਂ ਆ ਪੱਤੀ ਜੀ ਫਸਾ ਕੇ ਖੋਲ ਕੇ ਰੱਖ ਦਿੱਤਾ। ਸ਼ਟਰ ਇਧਰੋਂ ਤੋੜਿਆ ਲੱਗਦਾ, ਦਿਖਾਈ ਜਰਾ, ਆਹ ਦਿਖਾਈ ਜਰਾ ਇੱਧਰ, ਆਹ ਸ਼ਟਰ ਇਧਰੋਂ ਪਿਛਲੇ ਪਾਸੇ ਤੋੜਿਆ ਲੱਗਦਾ। ਤੇ ਇਹ ਚੰਡੀਗੜ੍ਹ ਰੋਡ ਵਾਲੀ ਸਾਈਡ ਹੈ, ਇਧਰਲੇ ਪਾਸੇ ਮਾਰਕੀਟ ਹੈ, ਆ ਪਾਰਕਿੰਗ ਹੈ, ਅੱਗੇ ਥੋੜੇ ਥੋੜੀ ਅੱਗੇ ਜਾ ਕੇ ਗੁਰਦੁਆਰਾ ਸਾਹਿਬ ਹੈ। ਔਰ ਆਹ ਜਿਹੜਾ ਪਾਸਾ ਹੈ, ਇਸ ਪਾਸੇ ਸ਼ਟਰ ਨੂੰ ਤੋੜ ਕੇ, ਦਰਵਾਜ਼ਾ ਤੋੜ ਕੇ ਬਾਹਰ ਰੱਖਦਾ ਤੇ ਅੰਦਰੋਂ ਸਿਰਫ ਤੇ ਸਿਰਫ ਨਗਦੀ ਚੱਕੀ ਹੈ। ਦੋ ਕੁ ਹਫ਼ਤੇ ਪਹਿਲਾਂ ਵੀ ਜਿਹੜੀ ਚੋਰੀ ਕੀਤੀ ਗਈ ਸੀ ਬਾਜ਼ਾਰ ਦੇ ਅੰਦਰ, ਨਗਰ ਕੌਂਸਲ ਦੀ ਬੈਕ ਸਾਈਡ ਤੇ ਜਿਹੜੀਆਂ ਦੁਕਾਨਾਂ ਲੱਗਦੀਆਂ ਸੀ, ਉਦਣ ਵੀ ਸ਼ੁੱਕਰਵਾਰ ਰਾਤ ਨੂੰ ਚੋਰੀ ਕੀਤੀ ਸੀ। ਇਹ ਚੋਰ ਪਤਾ ਨਹੀਂ ਸ਼ਨੀਵਾਰ ਨੂੰ ਕਿਹੜੇ ਕਲੱਬ 'ਚ ਜਾਂਦੇ ਆ, ਪੱਬ 'ਚ ਜਾਂਦੇ ਆ, ਵੀ ਇਹਨਾਂ ਦੇ ਪੈਸੇ ਘੱਟ ਜਾਂਦੇ ਆ, ਫਿਰ ਆਉਂਦੇ ਆ ਬੜੀ ਕੈਜੂਅਲੀ ਸ਼ਟਰ ਖੋਲਦੇ ਆ, ਸ਼ਟਰ ਚੱਕਦੇ ਆ ਤੇ ਅੰਦਰੋਂ ਗੱਲਿਆਂ 'ਚੋਂ ਪੈਸੇ ਲੈ ਜਾਂਦੇ ਆ। ਤਾਂ ਮੈਂ ਤੁਹਾਨੂੰ ਦਿਖਾ ਰਿਹਾ ਸੀ। ਇੱਕ ਵਾਰ ਅੰਦਰ ਜਾ ਕੇ ਗੱਲਬਾਤ ਕਰਦੇ ਆ ਜੋ ਇੱਥੋਂ ਦੇ ਓਨਰ ਨੇ। ਬੁਲਾਈਓ ਭਾਜੀ ਉਹਨਾਂ ਨੂੰ।
ਤੁਹਾਨੂੰ ਆਜੋ, ਤੁਸੀਂ ਵੀ ਆਜੋ, ਆਜੋ ਭਾਜੀ। ਜੇ ਭਾਜੀ ਜਿੰਨੀ ਕੁ ਖਬਰ ਸਾਡੇ ਤੱਕ ਪਹੁੰਚੀ ਆ, ਅਸੀਂ ਉਹ ਜਾਣਕਾਰੀ ਤਾਂ ਦੇ ਦਿੱਤੀ ਆ। ਇਹ ਤੁਸੀਂ ਮਤਲਬ ਸਿਚੁਏਸ਼ਨ ਸਮਝਾ ਦਿਓ, ਕਿੰਨੇ ਕੁ ਵਜੇ ਚੋਰ ਆਉਂਦੇ ਆ ਔਰ ਸੀਸੀਟੀਵੀ ਵਿੱਚ ਕੀ ਕੀ ਰਿਕਾਰਡ ਹੋ ਗਿਆ?
ਕੋਈ ਕਰੀਬ ਅਹ, ਸਾਡੇ ਕੈਮਰੇ ਦੇ, ਸਾਡੇ ਅੰਦਰਲੇ ਕੈਮਰੇ ਸਾਢੇ ਤਿੰਨ ਘੰਟੇ ਦਾ ਫਰਕ ਆ ਐਕਚੁਅਲ ਟਾਈਮ ਨਾਲੋਂ, ਸਾਢੇ ਚਾਰ ਪੌਣੇ ਪੰਜ ਦਾ ਟਾਈਮ ਹੋਏਗਾ ਜੀ।
ਸਵੇਰੇ ਤੜਕੇ?
ਸਵੇਰੇ ਤੜਕੇ ਦਾ ਬੰਦਾ ਆਂਦਾ, ਜੋ ਅਸੀਂ ਆਪਣੇ ਕੈਮਰੇ 'ਚ ਨੋਟ ਕੀਤਾ ਕਿ ਮੂਹਰੇ ਕਾਰ ਖੜੀ ਕਰਦੇ ਆ, ਕਾਰ 'ਚੋਂ ਬੰ- ਬੰਦਾ ਪਤਾ ਨਹੀਂ, ਕਾਰ ਮੂਹਰੇ ਖੜੀ ਨਜ਼ਰ ਆਉਂਦੀ ਜਿਹੜੇ ਅੰਦਰੋਂ ਕੈਮਰਿਆਂ 'ਚੋਂ ਇੱਕ ਬੰਦਾ ਹੀ ਬਾਹਰ ਨਿਕਲਦਾ ਤੇ ਉਹ ਪਹਿਲੇ ਤਾਂ ਸ਼ਟਰ ਦਾ ਤਾਲਾ ਤੋੜ ਕੇ ਸ਼ਟਰ ਚੱਕਦੇ ਆ, ਫਿਰ ਦਰਵਾਜ਼ਾ ਪੱਟਦੇ ਆ।
ਕਿੰਨੇ ਜਾਣੇ ਸੀ ਕਾਰ 'ਚ?
ਐਲੂਮੀਨੀਅਮ ਦਾ ਦਰਵਾਜ਼ਾ ਪੱਟ ਕੇ ਮੂੰਹ ਦੇ ਵਿੱਚ ਟਾਰਚ ਪਾਈ ਹੋਈ ਆ ਤੇ ਟੋਪੀ ਪਾਈ ਹੋਈ ਹੈ ਤੇ ਸਮਾਨ ਨਾਲ ਅੱਧੇ ਸਿੱਧਾ ਅੰਦਰ ਆਂਦਾ, ਅੰਦਰ ਆ ਕੇ ਗੱਲਾ ਖੋਲਦਾ, ਗੱਲੇ ਦੇ ਵਿੱਚ ਜਿੰਨੇ ਪੈਸੇ ਪਏ ਸੀ ਉਹ ਕੱਢਦਾ, ਗੱਲੇ ਦੇ ਨੀਚੇ ਵਾਲੇ ਖਾਨੇ ਵਿੱਚ ਦਸ ਵੀਹ ਦੇ ਨੋਟ ਪੁਰਾਣੇ ਜਿਹੜੇ ਨਹੀਂ ਕਈ ਵਾਰ ਉਹ ਚੱਲਣ ਵਾਲੇ ਹੁੰਦੇ, ਕਸਟਮਰ ਬੰਦਾ ਉਹ ਸੀ, ਉਹ ਇਕੱਠੇ ਕਰਕੇ ਰੱਖੇ ਆ, ਉਹ ਵਾਲੇ ਚੱਕਦਾ, ਬਾਕੀ ਹੋਰ ਫੋਲਾ ਫਾਲੀ ਕਰਦਾ ਕਿ ਜੋ ਕੋਈ ਪੈਸਾ ਸਿੱਕੇ ਸੀਗੇ ਦਸ ਵੀਹ ਦੇ ਸਿੱਕੇ, ਕੁਆਇਨ ਦੇ ਕਟੋਰੀਆਂ ਦੋ ਭਰੀਆਂ ਸੀ, ਉਹ ਸਾਰੀਆਂ ਉਹ ਸਾਰੀਆਂ ਇਕੱਠੀਆਂ ਕਰਕੇ ਉਹੀ ਲੈ ਕੇ ਜਾਂਦਾ।
ਅੱਛਾ।
ਹੋਰ ਕਿਸੇ ਚੀਜ਼ ਨੂੰ ਹੱਥ ਨਹੀਂ ਲਾਉਂਦਾ, ਨਾ ਹੀ ਕੁਛ ਉਹ ਕਰਦਾ ਹੈਗਾ।
ਤੇ ਸ਼ਟਰ ਦੇ ਸੈਂਟਰ ਲੋਕ ਨਹੀਂ ਸੀ ਲੱਗਾ?
ਨਹੀਂ, ਸ਼ਟਰ ਦਾ ਸੈਂਟਰ ਲੋਕ ਨਹੀਂ ਸੀ, ਸਾਈਡ ਲੋਕ ਲੱਗਿਆ ਸੀ। ਇਧਰੋਂ ਅਸੀਂ ਪਰਮਾਨੈਂਟ ਬੰਦ ਹੀ ਰੱਖੀਦਾ ਵਾ, ਸਿਰਫ ਉਹ ਸ਼ਟਰ ਰੱਖਿਆ ਸੀ, ਦਰਵਾਜ਼ਾ ਰੱਖਿਆ, ਦਰਵਾਜ਼ੇ ਨੂੰ ਅੰਦਰੋਂ ਲੋਕ ਲੱਗਾ ਸੀ, ਉਹ ਵੀ ਲੋਕ ਤੋੜ ਦਿੱਤਾ ਨਾਲ ਉਹਨਾਂ ਨੇ।
ਮਤਲਬ ਫਿਰ ਇਹਦਾ ਮਤਲਬ ਪੂਰੀ ਘੋਕ ਰੱਖੀ ਹੋਣੀ ਹੈ।
ਹਾਂਜੀ ਹਾਂਜੀ, ਉਹਨੂੰ ਪਤਾ ਹੋਏਗਾ ਕਿ ਇਸ ਸ਼ਟਰ ਦੇ ਪਿਛਲੇ ਪਾਸੇ ਦਰਵਾਜ਼ਾ ਅੰਦਰ ਜਾਣ ਦਾ, ਉਰਲੇ ਪਾਸੇ ਸਾਰੀ ਐਲੂਮੀਨੀਅਮ ਫਿਕਸ ਫਿਟਿੰਗ ਹੈ, ਇੱਧਰਲੇ ਪਾਸੇ ਦਰਵਾਜ਼ਾ ਰੱਖਿਆ ਹੋਇਆ ਸੀਗਾ।
ਜੀ ਭਾਈ, ਤੁਸੀਂ ਕੀ ਕਹਿ ਰਹੇ ਸੀ?
ਮਤਲਬ ਕੋਈ ਭੇਤੀ ਹੈ ਜਿਹੜਾ ਇਹਦਾ ਕਰ ਰਿਹਾ ਵਾ, ਕਿਉਂਕਿ ਐਕਚੁਅਲੀ ਉਹਨੂੰ ਇਹਨੂੰ ਇਹਨੂੰ ਪਤਾ ਕਿ ਇਹ ਸ਼ਟਰ ਦੇ ਉੱਤੇ ਇੱਥੇ ਦਰਵਾਜ਼ਾ ਵਾ,
ਜਾਂ ਭੇਤੀ ਨੇ ਆ ਕੇ ਭੇਤ ਲੈ ਲਿਆ,
ਜਾਂ ਕਸਟਮਰ ਬਣ ਕੇ ਜਾਂ ਕੋਈ ਰੇਕੀ ਕਰਕੇ ਗਿਆ, ਪਹਿਲੇ ਕਰ ਗਿਆ, ਰੇਕੀ ਕਰਕੇ ਗਿਆ ਹੋਇਆ, ਦੇਖ ਕੇ ਗਿਆ ਕਿ ਪ੍ਰੋਪਰ ਇੱਧਰੋਂ ਇੱਧਰ ਰਸਤਾ ਹੈਗਾ ਵਾ।
ਰੈਕੀ ਕਰ ਗਿਆ, ਰੈਕੀ ਕਰ ਗਿਆ।
ਮੈਂ ਉਸ ਹਿਸਾਬ ਨਾਲ
ਅਸੀਂ ਖੋਲਦੇ ਨਹੀਂ, ਦਰਵਾਜ਼ਾ ਖੋਲਦੇ ਨਹੀਂ ਹੈਗੇ ਅਸੀਂ, ਇਹ ਦਰਵਾਜ਼ਾ ਖੋਲਦੇ ਨਹੀਂ, ਉਹ ਵਾਲਾ ਬੰਦੇ ਰਹਿੰਦਾ ਵਾ। ਉਹ ਦੇਖੋ ਪ੍ਰੋਪਰ ਰੇਕੀ ਕੀਤੀ ਉਹਨੇ,
ਉਹਦੇ ਅੱਗੇ ਦਰਵਾਜ਼ੇ ਦੇ ਅੱਗੇ ਪੂਰਾ ਸਮਾਨ ਲੱਗਿਆ ਹੈ, ਪੇਟੀਆਂ ਪਈਆਂ ਹੋਈਆਂ, ਸਾਰੀਆਂ ਪੇਟੀਆਂ ਸੁੱਟੀਆਂ ਹੋਈਆਂ, ਪੇਟੀਆਂ ਸੁੱਟੀਆਂ ਹੋਈਆਂ, ਪੇਟੀਆਂ ਸੁੱਟ ਕੇ ਉਹਨਾਂ ਦੇ ਉੱਪਰ ਪੈਰ ਚੜ੍ਹ ਕੇ ਅੰਦਰ ਵੜਦਾ।
ਫਰੇਮ ਦੇ ਅਕੋਰਡਿੰਗ ਬਣਿਆ ਹੋਇਆ।
ਅੱਛਾ, ਤੁਹਾਡੇ ਸ਼ਾਪ ਤੋਂ ਆ ਜਿਹੜੀ ਦੁਕਾਨ, ਜਿਹੜਾ ਥਾਣਾ ਹੈ, ਉਹ ਇੱਕ ਅੱਖ ਬੰਦ ਕਰਦੇ ਵੀ ਐਨ ਕਲੀਅਰ ਨਜ਼ਰ ਆਉਂਦਾ ਉੱਥੇ, ਤੁਸੀਂ ਦੱਸ ਦਿੱਤਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਸਾਹਮਣੇ ਸਟੇਟ ਤੇ ਸਟੇਟ ਫਾਰਵਰਡ ਤੇ ਹੈਗਾ ਚੌਂਕ ਦੇ ਨਾਲ।
ਭਾਈ ਸਭ ਤੋਂ ਵੱਡੀ ਗੱਲ ਹੈ, ਇਹ ਪਹਿਰੇਦਾਰ ਲੱਗਾ ਹੋਇਆ, ਹਰ ਮਹੀਨੇ ਸੌ ਰੁਪਇਆ ਲੈ ਕੇ ਜਾਂਦਾ ਹੈ। ਉਹ ਕਿੱਥੇ ਸੀ ਉਸ ਟਾਈਮ?
ਚੌਂਕੀਦਾਰ ਕਿੱਥੇ ਸੀ?
ਚੌਂਕੀਦਾਰ ਕਿੱਥੇ ਸੀਗਾ?
ਅੱਛਾ, ਮਤਲਬ ਥਾਣੇ ਤੋਂ ਕੋਈ ਆਇਆ ਜੀ?
ਨਹੀਂ, ਫਿਲਹਾਲ ਅਜੇ ਕਿਸੇ
ਤੁਸੀਂ ਇਨਫੋਰਮ ਕਰਤਾ?
ਇਹ ਤੋਂ ਕੋਈ ਵੀ ਨਹੀਂ ਆਇਆ, ਇਨਫੋਰਮੇਸ਼ਨ ਦਿੱਤੀ ਹੋਈ ਹੈ, ਆਇਆ ਨਹੀਂ ਕੋਈ।
ਨਹੀਂ, ਹਜੇ ਮੈਂ ਕਿਹਾ ਇਨਫੋਰਮ ਸੁਨੇਹਾ ਭੇਜਿਆ ਸੀਗਾ, ਪਤਾ ਨਹੀਂ ਦੇ ਕੇ ਗਏ ਕਿ ਨਹੀਂ ਦੇ ਕੇ ਗਏ, ਕੋਈ ਗੱਲਬਾਤ ਹੋਈ ਨਹੀਂ ਉਹਨਾਂ।
ਪਰ ਜੇ ਹੁਣ ਸਾਨੂੰ ਦਸ ਦਸ ਕਾਲਸ ਆ ਸਕਦੀ ਤਾਂ ਉਹ ਤਾਂ ਬਿਲਕੁਲ ਸਾਹਮਣੇ ਆ, ਪਤਾ ਲੱਗੇ ਹੀ ਜਾਂਦਾ।
ਹੁਣ ਪਤਾ ਲੱਗ ਹੀ ਜਾਂਦਾ ਜੀ।
ਜੇ ਸ਼ੁੱਕਰਵਾਰ ਦੀ ਰਾਤ ਨੂੰ ਹੀ ਤਕਰੀਬਨ ਇਹੋ ਜਿਹੇ ਕਾਰੇ ਹੁੰਦੇ ਆ। ਪਿਛਲੀ ਵਾਰ ਵੀ ਜਦੋਂ ਨਗਰ ਕੌਂਸਲ ਦੀ ਬੈਕ ਸਾਈਡ ਤੇ ਚੋਰੀਆਂ ਹੋਈਆਂ, ਉਹ ਵੀ ਸ਼ੁੱਕਰਵਾਰ ਦੀ ਤੇ ਸ਼ਨੀਵਾਰ ਦੀ ਰਾਤ ਵਿੱਚ ਉਹਦੇ ਵਿਚਕਾਰ ਹੋਈਆਂ। ਇਹ ਇਹ ਕੀ ਮਤਲਬ, ਔਰ ਸ਼ਟਰ ਹੀ ਪੱਟ ਹੋਏ ਆ, ਮਤਲਬ ਖਿੱਚ ਕੇ ਖਿੱਚੇ ਗਏ ਜਿਹਨਾਂ ਨੂੰ ਸੈਂਟਰ ਲੋਕ ਨਹੀਂ ਲੱਗਿਆ। ਫਿਰ ਇਹ ਤੋਂ ਇਹ ਤੁਸੀਂ ਇਹਨੂੰ ਕਿਵੇਂ ਦੇਖਦੇ ਹੋ ਵੀ ਕਿ ਘੋਕ ਕੀਤੀ ਜਾਂਦੀ ਹੈ ਜਾਂ ਹੁਣ ਸੈਂਟਰ ਲੋਕ ਲਵਾ ਲੈਣੇ ਚਾਹੀਦੇ ਸਾਰੇ ਦੁਕਾਨਦਾਰਾਂ ਨੂੰ?
ਸੈਂਟਰ ਲੋਕ ਲਗਵਾਉਣੇ ਚਾਹੀਦੇ ਆ ਤੇ ਬਾਕੀ ਆਪਣੀ ਸੁਰੱਖਿਆ ਆਪਣੇ ਹੱਥ ਹੀ ਆ ਜੀ ਆਪਣੇ।
ਕਿਉਂਕਿ ਪਿਛਲੇ ਚੋਰ ਵੀ ਨਹੀਂ ਹਲੇ ਫੜੇ ਗਏ, ਨਵੀਆਂ ਚੋਰੀਆਂ ਫਿਰ ਸ਼ੁਰੂ ਹੋ ਗਈਆਂ।
ਨਹੀਂ, ਕੋਈ ਨਹੀਂ ਪਕੜਿਆ ਗਿਆ ਹੈਗਾ, ਉਸ ਤੋਂ ਬਾਅਦ ਫਿਰ ਦੁਬਾਰਾ ਸਟਾਰਟ ਹੋ ਗਿਆ।
ਇੱਕ ਵਾਰ ਦਿਖਾ ਦੋਗੇ ਸਾਨੂੰ?
ਭਾਈ ਸਭ ਤੋਂ ਵੱਡੀ ਗੱਲ ਹੈ, ਕਾਰ ਕਾਰ ਦੇ ਵਿੱਚ ਆਂਦੇ ਪਏ ਆ।
ਜੀ ਜੀ, High Profile ਚੋਰ ਹੈ।
ਹਾਈ ਹਾਈ ਬਹੁਤ ਵੱਡੀ, ਐਡੀ ਵੱਡੀ ਐਡੀ ਵੱਡੀ ਕਾਰ ਹੈ, ਸਡਾਨ ਕਾਰ ਹੈ, ਛੋਟੀ ਮੋਟੀ ਕਾਰ ਨਹੀਂ ਹੈਗੀ।
ਮੈਂ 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 ਉਹੀ ਕਹਿਣਾ ਕਿ ਹਰ ਵਾਰ ਸ਼ੁੱਕਰਵਾਰ ਰਾਤ ਨੂੰ ਚੋਰੀ ਹੁੰਦੀ ਆ, ਹੋ ਸਕਦਾ ਜਿਹੜੇ ਚੋਰ ਆ ਸ਼ੌਕੀਨ ਹੋਣ, ਸ਼ਨੀਵਾਰ ਨੂੰ ਪੱਬ 'ਚ ਜਾਣ ਦੇ ਪੈਸੇ ਘੱਟ ਜਾਂਦੇ ਹੋਣ ਤਾਂ ਗੱਲਿਆਂ 'ਚੋਂ ਕੱਢ ਕੇ ਲਾਈਦੇ। ਆਹ ਵਾਲੀ ਦਿਖਾਈਏ ਸਿਚੁਏਸ਼ਨ।
ਹਾਂਜੀ, ਇਹੀ ਵਾਲਾ ਸ਼ਟਰ ਸੀਗਾ ਜੀ। ਇਹ ਸਾਡਾ ਇੱਥੇ ਆ ਕੈਮਰੇ 'ਚ, ਉਹ ਕੈਮਰੇ 'ਚੋਂ ਕੈਪਚਰ ਹੁੰਦਾ ਕਿ ਸ਼ਟਰ ਚੱਕ ਹੁੰਦਾ, ਦਰਵਾਜ਼ਾ ਪੱਟ ਕੇ ਸਾਈਡ ਤੇ ਰੱਖਦਾ, ਇੱਧਰੋਂ ਹੀ ਬੰਦਾ ਆਂਦਾ, ਅੰਦਰ ਟਾਰਚ ਪਾ ਕੇ ਸਿੱਧਾ ਉੱਧਰ।
ਕੱਲਾ ਹੀ ਆਉਂਦਾ।
ਹਾਂ, ਮੂੰਹ 'ਚ ਟਾਰਚ ਪਾਈ ਹੋਈ ਹੈ,
ਹਾਂ, ਬੰਦਾ ਇੱਕ ਹੀ ਆਂਦਾ, ਇੱਕ ਬੰਦਾ ਹੀ ਆਂਦਾ ਨੇ ਆਪਣੇ ਮੂੰਹ 'ਚ ਟਾਰਚ ਪਾਈ ਹੋਈ ਹੈ ਤੇ ਉਹ ਅੱਗੇ ਨੂੰ ਜਾ ਰਿਹਾ।
ਹੂੰ ਤੇ ਉਹਦਾ ਮੜੰਗਾ ਕਿਹੋ ਜਿਹਾ, ਥੋੜਾ ਸਮਝਾ ਦਿਓ, ਕਿਉਂਕਿ ਪਿਛਲੀ ਵਾਰ ਜਿਹੜਾ ਉੱਚਾ ਲੰਬਾ ਮੁੰਡਾ ਸੀਗਾ
ਨਹੀਂ, ਉੱਚਾ ਲੰਬਾ ਤਾਂ ਬਹੁਤ ਜ਼ਿਆਦਾ ਨਹੀਂ ਕਹਿ ਸਕਦੇ, ਨਾਰਮਲ ਹਾਈਟ ਦਾ ਬੰਦਾ, ਪੰਜ ਸਵਾ ਪੰਜ ਫੁੱਟ ਦੀ ਹਾਈਟ ਦਾ ਬੰਦਾ ਹੋਏਗਾ, ਇਸ ਤੋਂ ਜ਼ਿਆਦਾ ਨਹੀਂ ਹੋਏਗਾ ਸਾਡੇ ਨਾਲ।
ਇਹ ਵੀ ਇੰਨਾ ਕੋਈ ਹੈ।
ਜੀ। ਅੱਛਾ, ਗੱਡੀ 'ਚ ਵੀ ਕੁਝ ਬੰਦੇ ਨਜ਼ਰ ਆਉਂਦੇ ਆ?
ਨਹੀਂ, ਗੱਡੀ 'ਚ ਕੁਝ ਬੰਦਾ ਕੁਝ ਨਹੀਂ, ਗੱਡੀ ਸਿਰਫ ਨਜ਼ਰ ਆਉਂਦੀ ਹੈ, ਗੱਡੀ ਦੀ ਬੈਕ ਸਾਈਡ ਪਿੱਛੇ ਨਜ਼ਰ ਆਉਂਦੀ ਹੈ।
ਗੱਡੀ ਤਾਕੀ ਖੋਲਦਾ ਨਜ਼ਰ ਆਉਂਦਾ।
ਹਾਂ, ਆਪਾਂ ਦੇਖੀਏ ਕਿ ਕਿੱਡਾ ਵੱਧ ਗਿਆ, ਕਿਸੇ ਹੋਰ ਦਾ ਵੀ ਨੁਕਸਾਨ ਕਿੱਡਾ ਵੱਡਾ ਹੋ ਸਕਦਾ, ਜਿਹੜੇ ਪਿਛਲੇ ਕੁਝ ਕੁਝ ਹਫ਼ਤਿਆਂ ਤੋਂ ਜਿਹੜੇ ਚੋਰ ਇੰਨੇ ਸਰਗਰਮ।
ਹੁਣ ਇਹ ਨਹੀਂ ਪਤਾ ਗੱਡੀ ਚੋਰੀ ਦੀ ਹੈ ਕਾਹਦੀ ਹੈ।
ਹਾਂਜੀ,
ਮੈਂ ਇਹ ਨਹੀਂ ਪਤਾ ਗੱਡੀ ਚੋਰੀ ਦੀ ਹੈ ਕਿ ਕਾਹਦੀ ਹੈ, ਉਹਨਾਂ ਦੇ ਆਪਣੀ ਹੈ। ਗੱਡੀ ਦਾ ਦਰਵਾਜ਼ਾ ਖੋਲਦਾ, ਵਿੱਚੋਂ ਉਤਰਦਾ, ਸਾਰਾ ਕੁਝ ਨਜ਼ਰ ਆਉਂਦਾ।
ਹੁਣ ਪੁਲਿਸ ਨੂੰ ਵੀ ਨਜ਼ਰ ਆਵੇ ਨਾ, ਵੱਡੀ ਗੱਲ ਤਾਂ ਇਹ ਆ। ਤੁਹਾਡੇ ਸੀਸੀਟੀਵੀ 'ਚ ਨਜ਼ਰ ਆ ਗਿਆ, ਹੁਣ ਪ੍ਰਸ਼ਾਸਨ ਨੂੰ ਵੀ ਨਜ਼ਰ ਆਵੇ।
ਹਾਂਜੀ ਹਾਂਜੀ, ਪਿੱਛੇ ਬਹੁਤ ਵਧੀਆ ਕਾਫੀ ਲੰਬੇ ਟਾਈਮ ਤੋਂ ਚੌਂਕ ਦੇ ਵਿੱਚ ਨਾਕਾ ਹੁੰਦਾ ਸੀ, ਹੁਣ ਕੋਈ ਨਾਕਾ ਨਹੀਂ ਇਸ ਟਾਈਮ ਚੱਲਦਾ ਪਿਆ ਪੁਲਿਸ ਦਾ।
ਇੱਥੋਂ ਤਾਂ ਪੈਟਰੋਲਿੰਗ ਨੂੰ ਤਿਆਰ ਕੀਤਾ ਜਾਂਦਾ ਕਿ ਰੂਟ ਤਿਆਰ ਕੀਤਾ ਜਾਂਦਾ ਕਿਹੜੇ ਕਿਹੜੇ ਪਾਸੇ ਜਾਣਾ, ਔਰ ਬਿਲਕੁਲ ਉਹਦੇ ਸਾਹਮਣੇ ਜਿਹੜੀ ਆ ਇੱਥੋਂ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ, ਤਾਂ ਬਹੁਤ ਹੈਰਾਨੀ ਵਾਲੀ ਗੱਲ ਹੈ। ਹਿਤੇਸ਼ ਜੀ, ਇੱਕ ਮਿੰਟ, ਆ ਘਟਨਾਵਾਂ ਇਦਾਂ ਦੀਆਂ ਵੱਧਦੀਆਂ ਜਾ ਰਹੀਆਂ ਜਿਹੜੀਆਂ ਵਾਰਦਾਤਾਂ, ਇੱਕ ਡਰ ਤੇ ਸਹਿਮ ਦਾ ਮਾਹੌਲ ਤਾਂ ਬਣਦਾ ਹੀ ਹੈ।
ਭਾਜੀ ਅੱਜ ਛੋਟੀ ਹੋਈ ਆ, ਕੱਲ ਵੱਡੀ ਵੀ ਹੋ ਸਕਦੀ ਆ।
ਹਾਂ
ਪ੍ਰਸ਼ਾਸਨ ਨੂੰ ਚਾਹੀਦਾ ਵਾ ਮੇਨ ਚੌਂਕ ਦੇ ਵਿੱਚ ਇੱਦਾਂ ਦੇ ਜੇ ਕੰਮ ਹੋ ਗਏ ਤੇ ਸ਼ਹਿਰ ਦਾ ਆਮ ਨਾਗਰਿਕ ਕੀ ਸੇਫ ਹੈਗਾ ਵਾ? ਤੁਸੀਂ ਆਪ ਦੱਸੋ।
ਜੀ ਜੀ,
ਥੋੜ੍ਹਾ ਜਿਹਾ ਪ੍ਰਸ਼ਾਸਨ ਨੂੰ ਚਾਹੀਦਾ ਵਾ ਪੈਟਰੋਲਿੰਗ ਵਧਾਉਣੀ ਚਾਹੀਦੀ ਹੈ, ਪੀ ਸੀ ਆਰ ਘੁੰਮਣੇ ਚਾਹੀਦੇ ਰਾਤ ਨੂੰ, ਹੁੱਟਰ ਹੱਟਰ ਵੱਜਣੇ ਚਾਹੀਦੇ ਤਾਂ ਕਿ ਚੋਰਾਂ ਦੇ ਮਨ 'ਚ ਵੀ ਡਰ ਬਣਿਆ ਰਹੇ।
ਇੱਥੋਂ ਹਿਤੇਸ਼ ਜੀ, ਇੱਥੋਂ ਤਾਂ ਰੂਟ ਬਣਾਉਂਦੇ ਆ, ਇੱਥੇ ਤਾਂ ਖੜੇ ਹੀ ਹੁੰਦੇ ਆ, ਔਰ ਜੇ ਚੋਰ ਦਾ ਹਿਆ ਇਸ ਦੁਕਾਨ ਨੂੰ ਚੋਰੀ ਕਰਨ ਦਾ ਪੈ ਗਿਆ ਤਾਂ ਇਹ ਦੇਖੋ ਜਿਹੜੀਆਂ ਸੁਨਸਾਨ ਥਾਵਾਂ ਤੇ ਦੁਕਾਨਾਂ, ਉਹਨਾਂ ਦਾ ਕੀ ਬਣੂਗਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਜਿੱਦਾਂ ਲਾਸਟ ਪਿਛਲੇ ਸਾਲ ਵੀ ਜੀ ਕੋਠੀ ਰੋਡ ਤੇ ਮਨੀ ਚੇਂਜਰਾਂ ਦੇ ਚੋਰੀਆਂ ਹੋਈਆਂ ਸੀਗੀਆਂ।
ਹਾਂਜੀ ਹਾਂਜੀ,
ਪ੍ਰਸ਼ਾਸਨ ਨੂੰ ਆ ਹੁਣ ਸਾਡੇ ਲੇਟੈਸਟ ਹੀ ਇੱਥੇ ਨਗਰ ਕੌਂਸਲ ਦੇ ਬਿਲਕੁਲ ਨਾਲ ਥਾਣੇ ਤੋਂ ਸੌ ਡੇਢ ਸੌ ਮੀਟਰ ਤੇ ਚੋਰੀ ਹੋਈ, ਉੱਥੋਂ ਹੀ ਸਬਕ ਸਿੱਖਣਾ ਚਾਹੀਦਾ ਸੀ।
ਨਗਰ ਕੌਂਸਲ ਦੀ ਬੈਕ ਸਾਈਡ ਕਿਤਾਬਾਂ ਵਾਲੀ
ਆ ਹਲੇ ਪੰਦਰਾਂ ਦਿਨ ਨਹੀਂ ਹੋਏ, ਅੱਜ ਇੱਥੇ ਚੋਰੀ ਹੋ ਗਈ ਜੀ।
ਆ ਤਾਂ ਬਿਲਕੁਲ ਨੇੜੇ ਆ, ਜੇ ਇੱਥੋਂ ਐਸਐਚਓ ਸਾਹਿਬ ਆਪਣੇ ਥਾਣੇ 'ਚ ਘੰਟੀ ਮਾਰ ਕੇ ਮੁਨਸ਼ੀ ਨੂੰ ਬੁਲਾਉਂਦੇ ਤਾਂ ਵੀ ਆਵਾਜ਼ ਸੁਣਦੀ ਆ।
ਵੀਹ ਵੀਹ ਮੀਟਰ ਦਾ ਰਾਸਤਾ ਹੋਣਾ ਜੀ, ਮੈਂ ਕਹਿੰਦਾ ਜੀ ਥਾਣੇ ਦਾ। ਬਹੁਤ ਪ੍ਰਸ਼ਾਸਨ ਲਈ ਨਿੰਦਾ ਜੀ ਇਹਦੇ ਵਾਸਤੇ ਅਸੀਂ ਕਰਦੇ ਹਾਂ। ਇਹਨੂੰ ਥੋੜ੍ਹਾ ਜਿਹਾ ਸਹੀ ਮਾਇਨੇ ਨਾਲ ਦੇਖ ਕੇ ਇਹਨੂੰ ਕੀਤਾ ਜਾਵੇ ਤਾਂ ਕਿ ਟਰੇਸ ਕਰਨਾ ਚਾਹੀਦੇ ਬੰਦੇ ਕੌਣ ਆ, ਗੱਡੀਆਂ ਦੇ ਵਿੱਚ ਆ ਕੇ ਚੋਰੀਆਂ ਕਰਕੇ ਜਾਂਦੇ ਆ।
ਹਾਂ, ਟਰੇਸ ਕਰਨਾ ਚਾਹੀਦਾ।
ਇਹ ਤਾਂ ਫਿਰ ਸ਼ਾਹੂਕਾਰ ਹੀ ਕੋਈ ਚੋਰ ਆ ਜੀ ਜਿਹੜੇ ਗੱਡੀਆਂ ਦੇ ਵਿੱਚ ਆ ਰਿਹਾ।
ਆਵਾ ਹੀ ਉੱਤੇ ਪਿਆ,
ਐਡੇ ਵੱਡੇ ਵੱਡੇ ਕੈਮਰੇ ਲੱਗੇ। ਸਵੇਰ ਦਾ ਫੋਨ ਕੀਤਾ ਜੀ ਪੁਲਿਸ ਵਾਲਿਆਂ ਨੂੰ, ਇਹਨਾਂ ਨੇ ਕੋਈ ਪੁਲਿਸ ਵਾਲਾ ਨਹੀਂ ਹਲੇ ਤੱਕ ਆਇਆ ਜੀ। ਦੇਖੋ ਤੁਸੀਂ ਪ੍ਰਸ਼ਾਸਨ ਦੀ ਕੀ ਅਣਗਹਿਲੀਆਂ ਹੈਗੀਆਂ ਨੂੰ।
ਔਰ ਇੱਥੇ ਤਾਂ ਗੱਡੀ 'ਚ ਆਉਣ ਦੀ ਵੀ ਨਹੀਂ ਲੋੜ, ਤੁਰ ਕੇ ਆ ਸਕਦੇ ਆ।
ਬਿਲਕੁਲ ਜੀ ਬਿਲਕੁਲ, ਮੈਂ ਕਿਹਾ ਦਸ ਮੀਟਰ ਤੇ ਥਾਣਾ ਜੀ, ਦਸ ਪੰਦਰਾਂ ਮੀਟਰ ਤੇ ਥਾਣਾ ਜੀ।
ਮੈਂ ਉਹੀ ਕਹਿੰਦਾ ਕਿ ਐਸਐਚਓ ਸਾਹਿਬ ਜੇ ਜ਼ੋਰ ਦੀ ਘੰਟੀ ਮਾਰ ਕੇ ਕਹਿਣ ਮੁਨਸ਼ੀ ਅੰਦਰ ਆਈ, ਤਾਂ ਵੀ ਆਵਾਜ਼ ਇਹਨਾਂ ਨੂੰ ਸੁਣ ਜਾਂਦੀ ਹੋਣੀ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਇੰਨੀ ਦੂਰੀ ਤੋਂ ਵੀ ਨਹੀਂ ਜੇ ਆ ਸਕਦੇ, ਫਿਰ ਤਾਂ ਬੜੀ ਮੰਦਭਾਗੀ ਗੱਲ ਹੈ, ਬੜੀ ਨਿੰਦਣਯੋਗ ਗੱਲ ਹੈ। ਚਲੋ, ਜਿਵੇਂ ਭਾਜੀ ਹੁਣ ਨੇ ਕਿ ਆਪਣੇ ਬਚਾਅ 'ਚ ਹੀ ਬਚਾਅ ਹੈ।
ਤੇ ਆਪਣੀ ਸੁਰੱਖਿਆ ਆਪ ਕਰਨੀ ਪੈਣੀ ਹੈ। ਵੱਡੀ ਚਿੰਤਾ ਇਹ ਹੈ ਕਿ ਅੱਜ ਨੁਕਸਾਨ ਜਿੰਨਾ ਵੀ ਹੋਇਆ ਉਹ ਤਾਂ ਹੁਣ ਇਹੀ ਦੱਸਣਗੇ। ਅੱਛਾ, ਨੁਕਸਾਨ ਹੋ ਕਿੰਨਾ ਕੁ ਗਿਆ ਜੀ?
ਨੁਕਸਾਨ ਤਾਂ ਜੀ ਪੰਜ ਕੁ ਹਜ਼ਾਰ ਰੁਪਏ ਦੇ ਆਸ-ਪਾਸ ਦਾ ਨੁਕਸਾਨ ਆ ਜੀ, ਕਿਉਂਕਿ ਗੱਲੇ ਵਿੱਚ ਰਾਤ ਨੂੰ ਅੱਗੇ ਇੱਕ ਦਵਾ ਇੱਕ ਵਾਰੀ ਅੱਗੇ ਵੀ ਇੱਕ ਸੌ ਦੋ ਸਾਲ ਪਹਿਲੇ ਵੀ ਇੱਦਾਂ ਹੋਇਆ ਸੀਗਾ, ਉੱਪਰ ਦੀ ਆਏ ਸੀਗੇ।
ਹਾਂ, ਇੱਧਰ ਉੱਪਰ ਦੀ ਆਈ ਸੀ।
ਉਸ ਤੋਂ ਬਾਅਦ ਗੱਲ ਪੈਸੇ ਛੋੜ ਕੇ ਨਹੀਂ ਜਾਈਦੇ। ਤਾਂ ਜਿਹੜਾ ਹੁਣ ਪਰਚੀਆਂ ਪੁਰਾਣੀਆਂ ਪਈਆਂ ਸੀ ਹਜ਼ਾਰ ਪੰਦਰਾਂ ਸੌ ਦੀਆਂ ਪਰਚੀਆਂ, ਅਜੇ ਕੁਆਇਨਸ ਨੋਟ ਤਾਂ ਨਵੇਂ ਆਉਂਦੇ ਨਹੀਂ, ਦਸ ਵੀਹ ਦੇ ਕੁਆਇਨਸ ਹੀ ਮਿਲਦੇ ਆ। ਉਹ ਕੁਆਇਨ ਦੇ ਦੋ ਕਟੋਰੀਆਂ ਭਰੇ ਸੀ, ਦੋ ਕਟੋਰੀ ਕੁਆਇਨ ਸੀ, ਉਹ ਦੋਨੋਂ ਖਾਲੀ ਕੁਆਇਨ ਵੀ ਕਰਕੇ ਗਏ ਆ।
ਇਹ ਸੱਟ ਤਾਂ ਮਨ ਤੇ ਵੱਜਦੀ ਹੈ ਨਾ, ਵੱਡੀ ਗੱਲ ਤਾਂ ਇਹ ਆ।
ਸੱਟ ਤਾਂ ਹੈਗੀ ਹੈ, ਦੇਖੋ ਜੀ, ਚੋਰੀ ਤਾਂ ਚੋਰੀ ਹੈ ਜੀ।
ਭਾਜੀ ਹੁਣਾਂ ਦਾ ਗੱਚ ਵੀ ਨਾਲ ਭਰਦਾ, ਕਿਉਂਕਿ ਚੋਰੀ ਤਾਂ ਰੁਪਏ ਦੀ ਵੀ ਚੋਰੀ ਹੈ, ਔਰ ਇਸ ਤਰੀਕੇ ਜਦੋਂ ਕੋਈ ਸ਼ਟਰ ਪੱਟ ਕੇ ਆਉਂਦਾ ਦੁੱਖ ਤਾਂ ਲੱਗਦਾ। ਸਾਡੇ ਤੁਹਾਡੇ ਰੱਬ ਨਾ ਕਰੇ ਕਿਸੇ ਦੇ ਘਰ ਵੀ ਇਸ ਤਰੀਕੇ ਹੋਵੇ ਤਾਂ ਮਨ ਤੇ ਸੱਟ ਤਾਂ ਵੱਜਦੀ ਹੈ, ਮਨ ਤੇ ਬੋਝ ਤਾਂ ਹੁੰਦਾ। ਹੁਣ ਵੱਡੀ ਗੱਲ ਇਹ ਹੈ, ਕਈ ਵੇਲੇ ਸਾਨੂੰ ਵੀ ਰੋਕਿਆ ਜਾਂਦਾ ਕਿ ਜਿਹੜੀ ਸਮੱਸਿਆ ਹੈ ਜਿੱਥੇ ਵਾਰਦਾਤ ਹੋਈ ਹੈ, ਯਾਰ ਹੋਲਡ ਕਰ ਲਓ, ਯਾਰ ਨਾ ਦਿਖਾਓ। ਪਰ ਸਾਡਾ ਸਵਾਲ ਇਹ ਹੈ, ਜੇ ਨਹੀਂ ਦਿਖਾਵਾਂਗੇ, ਸਾਡੇ ਦਿਖਾਉਣ ਨਾਲ ਕੀ ਸਮੱਸਿਆ ਜਿਹੜੀ ਆ ਉਹ ਰੁਕ ਜਾਊਗੀ? ਕੀ ਚੋਰੀ ਦੀ ਘਟਨਾ ਨਹੀਂ ਹੋਊਗੀ? ਸਗੋਂ ਅਸੀਂ ਤਾਂ ਆਵਾਜ਼ ਚੱਕਦੇ। ਹੁਣ ਜਿਹੜੇ ਇਹ ਵੀਰ ਹੋਣੀ ਆ, ਸਾਡੇ ਪਰਿਵਾਰਕ ਮੈਂਬਰ ਹੀ ਨੇ ਵੀ, ਤਾਂ ਇਹਨਾਂ ਦੇ ਤੇ ਪੁਲਿਸ ਵਿਚਕਾਰ ਅਸੀਂ ਬ੍ਰਿਜ ਬਣੀਏ, ਪ੍ਰਸ਼ਾਸਨ ਪਰ ਵਿਚਕਾਰ ਬ੍ਰਿਜ ਬਣੀਏ, ਪਰ ਜੇ ਬ੍ਰਿਜ ਹੀ ਨਹੀਂ ਰਹੂਗਾ ਫਿਰ ਸਮੱਸਿਆਵਾਂ ਕਿੱਦਾਂ ਪਹੁੰਚਣਗੀਆਂ? ਥੋੜ੍ਹਾ ਅੱਗੇ ਕਰ ਲੈ ਇਹਨੂੰ। ਤੇ ਅਸੀਂ ਤਾਂ ਕੋਸ਼ਿਸ਼ ਕਰੀਦੀ ਹੈ ਕਿ ਸਮੱਸਿਆਵਾਂ ਨੂੰ ਜਿਹੜਾ ਦਿਖਾਇਆ ਜਾਵੇ, ਪਰ ਕਈ ਵੇਲੇ ਸਾਡੇ ਨਾਲ ਵੀ ਗਿਲਾ ਕਰ ਲਿਆ ਜਾਂਦਾ ਕਿ ਯਾਰ ਤੁਸੀਂ ਸਮੱਸਿਆ ਦਿਖਾਓ ਹੀ ਨਾ। ਮਤਲਬ ਜੇ ਕਿਸੇ ਸਰੀਰ ਤੇ ਜ਼ਖਮ ਹੋ ਗਿਆ, ਉਹਨੂੰ ਨਾ ਦਿਖਾਈਏ ਤਾਂ ਉਹ ਠੀਕ ਕਿੱਦਾਂ ਹੋ ਜਾਊਗਾ? ਜ਼ਖਮ ਤਾਂ ਦਿਖਾਣਾ ਪੈਣਾ, ਮੱਲਮ ਲੱਗੂਗੀ ਫਿਰ ਇਲਾਜ ਹੋਣਾ। ਪਰ ਇਲਾਜ ਕਰਨ ਦੀ ਜਗ੍ਹਾ ਇਹ ਕਿਹਾ ਜਾਂਦਾ ਕਿ ਜ਼ਖਮ ਦਿਖਾਓ ਹੀ ਨਾ, ਇਹ ਕਹੀ ਜਾਓ ਕਿ ਸ਼ਹਿਰ ਬਿਲਕੁਲ ਠੀਕ ਹੈ, ਸ਼ਹਿਰ 'ਚ ਕੋਈ ਪ੍ਰੋਬਲਮ ਹੀ ਨਹੀਂ ਹੈ, ਸ਼ਹਿਰ 'ਚ ਕੋਈ ਕਿਸੇ ਤਰੀਕੇ ਦੀ ਕੋਈ ਵਾਰਦਾਤ ਨਹੀਂ ਹੁੰਦੀ, ਸ਼ਹਿਰ 'ਚ ਨਾ ਕੋਈ ਨਸ਼ਾ ਹੈ, ਸ਼ਹਿਰ 'ਚ ਨਾ ਕੋਈ ਚੋਰੀ ਹੁੰਦੀ ਹੈ, ਸ਼ਹਿਰ 'ਚ ਨਾ ਕੋਈ ਸਮੱਸਿਆ, ਨਾ ਕੋਈ ਵਾਰਦਾਤ, ਨਾ ਕੋਈ ਘਟਨਾ ਹੁੰਦੀ, ਸ਼ਹਿਰ ਬਿਲਕੁਲ ਸੇਫ ਹੈ। ਯੁੱਧ ਨਸ਼ਿਆਂ ਵਿਰੁੱਧ ਜਿਹੜਾ ਆ ਉਹ ਵੀ ਬਿਲਕੁਲ ਇੱਕ ਨੰਬਰ ਹੋ ਕੇ ਜਿਹੜਾ ਨਿਬੜਿਆ, ਔਰ ਪੰਜਾਬ 'ਚ ਨਸ਼ਾ ਵੀ ਨਹੀਂ ਹੈਗਾ, ਨਾ ਪੰਜਾਬ 'ਚ ਕੋਈ ਚੋਰੀ ਹੁੰਦੀ ਹੈ। ਜੇ ਚਾਹੁੰਦੇ ਹੋ ਐਦਾਂ ਕਹਿਣਾ ਤਾਂ ਫਿਰ ਐਦਾਂ ਕਿਹਾ ਨਹੀਂ ਜਾਣਾ। ਉਤਲੇ ਮਨੋਂ ਤਾਂ ਬੰਦਾ ਤੁਹਾਨੂੰ ਦੋ ਮਿੰਟ ਲਈ ਠੰਡਾ ਕਰਨ ਲਈ ਕਹਿ ਦੂ, ਪਰ ਸੱਚਾਈ ਇਹੀ ਹੈ। ਕੱਲ ਅਸੀਂ ਖਬਰ ਲਾਈ ਨਾ ਯੁੱਧ ਨਸ਼ਿਆਂ ਵਿਰੁੱਧ ਸਕਸੈਸਫੁਲ ਹੋ ਸਕਿਆ। ਜਿਹੜੇ ਲੁਟੇਰੇ ਨੇ, ਚੋਰ ਨੇ, ਉਹ ਸ਼ਰੇਆਮ ਫਿਰਦੇ ਤੇ ਆਮ ਬੰਦੇ ਦੇ ਮਨ 'ਚ ਡਰ ਆ। ਆਹ ਸਾਹਮਣੇ ਪੋਸਟ ਹੈ, ਪੁਲਿਸ ਪੋਸਟ ਹੈ। ਹਾਲਾਂਕਿ ਦਿਨ ਵੇਲੇ ਇੱਥੇ ਜਿਹੜੀ ਡਿਊਟੀ ਨਿਭਾਉਂਦੇ ਨੇ ਮੁਲਾਜ਼ਮ ਬੜੀ ਨਿਸ਼ਠਾ ਦੇ ਨਾਲ ਨਿਭਾਉਂਦੇ ਨੇ, ਇਮਾਨਦਾਰੀ ਨਾਲ ਨਿਭਾਉਂਦੇ ਨੇ, ਪਰ ਸ਼ਾਮ ਵੇਲੇ ਇੱਥੇ ਹੀ ਪੈਟਰੋਲਿੰਗ ਟੀਮਸ ਤਿਆਰ ਕੀਤੀਆਂ ਜਾਂਦੀਆਂ ਰਾਤ ਵੇਲੇ, ਔਰ ਉਹਦੇ 'ਚ ਬਿਲਕੁਲ ਸਾਹਮਣੇ ਇੱਦਾਂ ਚੋਰੀ ਹੋ ਜਾਣੀ ਆ ਤਾਂ ਇਹ ਤਾਂ ਫਿਰ ਅਸੀਂ ਕਹਿ ਸਕਦੇ ਕਿ ਚੋਰ ਅੱਖ 'ਚ ਅੱਖ ਪਾ ਕੇ ਚੋਰੀ ਕਰਕੇ ਗਿਆ। ਔਰ ਜੇ ਇਹ ਵੀ ਟਰੇਸ ਨਹੀਂ ਹੁੰਦਾ ਸੀਸੀਟੀਵੀ ਕੈਮਰੇ ਤੋਂ ਬਾਅਦ, ਜੇ ਇਹ ਵੀ ਪੁਰਾਣੇ ਚੋਰਾਂ ਕੋਲੋਂ ਭੱਜਦਾ ਰਹਿੰਦਾ, ਹੱਥ ਕੜੀ ਢਿੱਲੀ ਪੈ ਜਾਂਦੀ ਆ, ਫਿਰ ਤਾਂ ਗੱਲ ਬਹੁਤ ਔਖੀ ਹੈ। ਫਿਰ ਤਾਂ ਹਰ ਇੱਕ ਦੁਕਾਨਦਾਰ ਨੂੰ ਆਪਣੇ ਲਈ ਆਪ ਇੱਕ ਚੌਂਕੀਦਾਰ, ਆਪਣੇ ਆਪਣੇ ਲਈ ਆਪ ਇੱਕ ਸਿਕਿਉਰਿਟੀ ਵਾਲਾ ਰੱਖਣਾ ਪੈਣਾ, ਔਰ ਆਪ ਖੁਦ ਗੁਰਿੱਲਾ ਟ੍ਰੇਨਿੰਗ ਕਰਨੀ ਪੈਣੀ ਹੈ, ਕਿਉਂਕਿ ਜਿਹੜੇ ਚੋਰ ਆਉਂਦੇ ਆ ਲੁਟੇਰੇ ਆਉਂਦੇ ਆ, ਇਹਨਾਂ ਦੇ ਹੱਥ ਵਿੱਚ ਪਤਾ ਨਹੀਂ ਕਿਹੜੇ ਕਿਹੜੇ ਔਜ਼ਾਰ ਹੁੰਦੇ ਆ। ਹੁਣ ਇਹ ਦੱਸਦੇ ਕਿ ਐਕਸਪਰਟ ਬੜਾ ਸੀ, ਮੂੰਹ 'ਚ ਕੈਮਰਾ, ਮੂੰਹ 'ਚ ਟਾਰਚ ਪਾਈ ਹੋਈ ਸੀਗੀ ਤੇ ਹੱਥਾਂ ਨਾਲ ਜਿਹੜਾ ਉਹ ਸਮਾਨ ਚੱਕ ਚੱਕ ਕੇ ਰੱਖੀ ਜਾਂਦਾ ਸੀਗਾ। ਤਾਂ ਇੰਨੇ ਐਕਸਪਰਟ ਬੰਦਿਆਂ ਨਾਲ ਇੱਕ ਆਮ ਬੰਦੇ ਦਾ ਤਾਂ ਲੜਨਾ ਬਹੁਤ ਔਖਾ। ਇਸ ਕਰਕੇ ਸ਼ਹਿਰ ਦੇ ਲੋਕਾਂ ਨੂੰ ਗਰਿੱਲਾ ਟ੍ਰੇਨਿੰਗ ਦਿਓ ਤੇ ਲੀਡਰਾਂ ਦੀ ਥੋੜ੍ਹੀ ਥੋੜ੍ਹੀ ਸਿਕਿਉਰਿਟੀ ਹਟਾ ਕੇ ਕੱਲੀ ਕੱਲੀ ਦੁਕਾਨ ਤੇ ਲਾ ਦਿਓ, ਕੱਲੇ ਕੱਲੇ ਘਰ ਤੇ ਲਾ ਦਿਓ, ਨਹੀਂ ਤਾਂ ਲੋਕਾਂ ਦੇ ਮਨ 'ਚ ਸਹਿਮ ਤੇ ਡਰ ਤਾਂ ਬਣੂਗਾ। ਔਰ ਜੇ ਸਹਿਮ ਤੇ ਡਰ ਬਣੂਗਾ ਫਿਰ ਇਹ ਨਾ ਕਿ ਉਹ ਪੀਬੀ ਬੱਤੀ ਵਾਲੇ ਪਾਉਂਦੇ ਆ, ਜਿਹੜੇ ਵਾਰਦਾਤਾਂ ਕਰ ਰਹੇ ਆ ਡਰ ਤੇ ਸਹਿਮ ਉਹ ਪਾ ਰਹੇ ਆ, ਤੇ ਜਿਹੜੀ ਢਿੱਲੀ ਕਾਰਵਾਈ ਹੁੰਦੀ ਆ ਉਹ ਡਰ ਤੇ ਸਹਿਮ ਨੂੰ ਵਧਾਉਂਦੀ। ਕਿਉਂਕਿ ਹਲੇ ਜਿਹੜੇ ਪਿਛਲੇ ਸ਼ੁੱਕਰਵਾਰ, ਪਿਛਲੇ ਤੋਂ ਪਿਛਲੇ ਸ਼ੁੱਕਰਵਾਰ, ਲਓ ਪ੍ਰਸ਼ਾਸਨ ਆ ਗਿਆ, ਪਿਛਲੇ ਤੋਂ ਪਿਛਲੇ ਸ਼ੁੱਕਰਵਾਰ ਜਿਹੜੀ ਨਗਰ ਕੌਂਸਲ ਦੇ ਬਿਲਕੁਲ ਨਾਲ ਦੁਕਾਨ ਚੋਰੀ ਹੋਈ, ਉਹ ਹਲੇ ਤੱਕ ਚੋਰ ਜਿਹੜੇ ਫੜੇ ਨਹੀਂ ਗਏ, ਹਾਲਾਂਕਿ ਉਹਨਾਂ ਦੀ ਸੀਸੀਟੀਵੀ ਸਾਹਮਣੇ ਆ ਗਈ ਸੀ। ਤਾਂ ਪ੍ਰਸ਼ਾਸਨ ਹੁਣ ਮੌਕੇ ਤੇ ਪਹੁੰਚ ਗਿਆ ਔਰ ਤਸਵੀਰਾਂ ਤੁਹਾਨੂੰ ਅਸੀਂ ਚੰਡੀਗੜ੍ਹ ਚੌਂਕ ਤੋਂ ਦਿਖਾ ਰਹੇ ਹਾਂ। ਔਰ ਇਹ ਜੇ ਹਾਲਾਤ ਇਸ ਤਰੀਕੇ ਇੱਥੇ ਬਣਦੇ ਆ, ਜਿਹੜੀਆਂ ਦੁਕਾਨਾਂ ਸੁਨਸਾਨ ਥਾਵਾਂ ਤੇ ਆ, ਪਿੰਡਾਂ 'ਚ ਆ, ਕੱਲੀ ਕਿਹੜੀ ਦੁਕਾਨ ਹੈ, ਉਹਨਾਂ ਦੇ ਮਨ 'ਚ ਤਾਂ ਫਿਰ ਸਹਿਮ ਹੋਊਗਾ ਹੀ। ਔਰ ਹੁਣ ਤਾਂ ਬਸ ਇੰਨੀ ਬੇਨਤੀ ਕਰ ਸਕਦੇ ਹਾਂ, ਕਿਉਂਕਿ ਚੋਰ ਸਮਾਨ ਘੱਟ ਚੱਕਦੇ ਆ, ਆਉਂਦੇ ਆ ਆਪਣੀ ਗੱਡੀ ਮੋਟਰਸਾਈਕਲ 'ਚ ਆਉਂਦੇ ਆ, ਜਿੱਦਾਂ ਸਕੋਸ਼ੀਆ ਬੈਂਕ ਲੁੱਟਣਾ ਹੁੰਦਾ, ਕਿੱਟ ਪਾਈ ਹੁੰਦੀ ਆ, ਪੈਸੇ ਚੱਕਦੇ ਆ, ਕਿੱਟ 'ਚ ਸਿੱਟਦੇ ਆ, ਚਲੇ ਜਾਂਦੇ ਆ। ਤੁਹਾਡੇ ਅੱਗੇ ਇਹੀ ਬੇਨਤੀ ਆ, ਗੱਲਿਆਂ 'ਚ ਰੁਪਏ ਨਾ ਛੱਡ ਕੇ ਜਾਓ, ਨਾਲ ਲੈ। ਉਮੀਦ ਕਰਦੇ ਆ ਪ੍ਰਸ਼ਾਸਨ ਜਾਗੇਗਾ, ਸਰਕਾਰ ਜਾਗੇਗੀ। ਰੰਗਲਾ ਪੰਜਾਬ ਕਰ ਬਣਾਉਣ ਦੀ ਗੱਲ ਕਰਦੇ ਭਰਾਵੋ, ਪੰਜਾਬ ਨੂੰ ਜਿੱਦਾਂ ਹੈਗਾ ਉੱਦਾਂ ਹੀ ਰਹਿਣ ਦਿਓ, ਉਹਨੂੰ ਹੋਰ ਕੰਗਲਾ ਨਾ ਬਣਾਓ। ਬਹੁਤ ਬਹੁਤ ਸ਼ੁਕਰੀਆ।